ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ ਲੀਗਲ ਤਰੀਕੇ ਨਾਲ। ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਅਤੇ ਟੂਰਿਸਟ ਵੀਜ਼ਾ ਵੀ, ਅਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ, ਅਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿਤੇ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਅਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ ਇਰਾਨ ਚਲ ਗਿਆ, ਅਤੇ ਇਰਾਨ ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ, ਅਤੇ ਮੈਂ ਹੋਟਲ ਚਲ ਗਿਆ। ਉੱਥੋਂ ਮੈਨੂੰ ਉਹ ਲੈ ਗਏ ਆ ਕੇ ਅਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਅਤੇ ਘਰੇ ਫੋਨ ਡੈ ਪਏ ਕਰਨ ਕਿ ਵੀ 50 ਲੱਖ ਰੁਪਈਆ ਦਓਗੇ ਤਾਂ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਅਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਅਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ। ਫਿਰ ਚਲੋ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਜ਼ੋਰ ਪਾਇਆ, ਅਤੇ ਚਲੋ ਮੈਨੂੰ ਕਹਿਣ ਲੱਗਾ ਕਿ ਮੈਨੂੰ ਅੰਬੈਸੀ 'ਚੋਂ ਫੋਨ ਆ ਰਹੇ ਆ ਅਤੇ ਨਾਲੇ ਇੱਥੇ ਚਲੋ ਕਾਰਵਾਈ ਤੁਹਾਡੇ ਹੋ ਰਹੀ ਪਰਿਵਾਰ ਵੱਲੋਂ, ਅਤੇ ਫਿਰ ਮੈਨੂੰ ਉੱਥੇ ਏਅਰਪੋਰਟ 'ਤੇ ਛੱਡ ਆਇਆ ਅਤੇ ਉੱਥੋਂ ਚਲੋ ਮੈਂ ਘਰ ਆ ਗਿਆ ਸੇਫਲੀ।
ਕੀ ਹਾਲਾਤ ਕੀ ਸੀ ਉੱਥੇ ਤੁਹਾਡੇ?
ਜੀ, ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਅਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਅਤੇ ਬਾਕੀ ਚਲੋ ਕਿ ਕੁਛ ਉਹਨਾਂ ਮੈਂ ਘਰ ਆ ਗਿਆ, ਚਲੋ ਮੇਰੇ ਲਈ ਤਾਂ ਇੰਨਾ ਹੀ ਬਹੁਤ ਵਧੀਆ ਵਾ ਕਿ ਜਿੰਨਾ ਮੈਂ ਧੰਨਵਾਦ ਕਰ ਸਕਾਂ। ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤਾਂ ਜਾਓ ਨਾ, ਅਤੇ ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ, ਦੋ ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਕਿ ਜਿਹੜਾ ਇੱਦਾਂ ਫਸੀਏ।
ਈਰਾਨ 'ਚ 14-13 ਦਿਨ ਫਸੇ ਰਹੇ ਗੁਰਪ੍ਰੀਤ ਨੂੰ ਮੁੜ ਆਪਣੀ ਧਰਤੀ, ਆਪਣੇ ਵਤਨ, ਆਪਣੇ ਘਰ ਲਿਆਉਣ ਵਾਸਤੇ ਸਹਿਯੋਗ ਕੀਤਾ। ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ, ਉਹ ਦੇਖ ਕੇ ਡਰ ਲੱਗਦਾ ਸੀ। ਜਿਹੜੇ ਘਰ ਦੇ ਬਜ਼ੁਰਗਾਂ ਦੇ ਇਹਨਾਂ ਦੇ ਅਥਰੂ ਔਰ ਘਬਰਾਹਟ ਸੀ, ਬਿਲਕੁਲ ਜਾਇਜ਼ ਸੀ। ਬਹੁਤ ਮਾੜੇ ਹਾਲਾਤਾਂ 'ਚ, ਮੈਂ ਮਾਫੀ ਚਾਹੁੰਦਾ, ਦੂਜਾ ਜਨਮ ਹੈ, ਇਹ ਦੂਜਾ ਜਨਮ ਹੋਇਆ ਹੈ। ਨਹੀਂ ਤੇ ਉੱਥੇ ਜਿਸ ਤਰ੍ਹਾਂ ਆਪਣਾ ਕੋਈ ਚਲਾ ਜਾਏ ਬੱਚਾ ਔਰ ਕਿਰੇ ਉਹ ਕਾਗਜ਼ਾਂ 'ਚ ਗਲਤੀ ਕੱਢ ਲੈਣ ਤੇ ਬਹੁਤ ਔਖਾ ਹੈ। ਕਈ ਵਾਰ ਤਾਂ ਐਂ ਲੱਗਦਾ ਸੀ ਕਿ ਡਿਟੇਨ ਕਰ ਲਿਆ ਹੈ ਪੁਲਿਸ ਨੇ, ਕਿਸ ਕੇਸ 'ਚ ਕੀਤਾ ਹੈ। ਲੇਕਿਨ ਮੈਂ ਬਹੁਤ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦਾ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਨੂੰ ਠੀਕ ਠਾਕ ਬਾ ਇੱਜ਼ਤ ਘਰ ਪਹੁੰਚਾਇਆ। ਉਹ ਦਿਨ ਬੜੇ ਔਖੇ ਸੀ। ਉਹ 14 ਦਿਨ ਨਹੀਂ, 14 ਜ਼ਿੰਦਗੀਆਂ ਸੀ। ਹਰ ਰੋਜ਼ ਇੱਕ ਰਾਤ ਕੱਢਣੀ ਔਖੀ ਸੀ। ਸ਼ੁਰੂ ਸ਼ੁਰੂ 'ਚ ਤੇ ਅਸੀਂ ਵੀ ਸਮਝਾਉਣ 'ਚ ਅਸਕਸ਼ਮ ਸਾਂ ਕਿ ਕਿਉਂ ਰੋਕਿਆ ਗੁਰਪ੍ਰੀਤ ਨੂੰ। ਲੇਕਿਨ ਮੈਂ ਇੱਥੇ ਗੱਲ ਕਹਿਣਾ ਚਾਹਾਂਗਾ ਆਪਣੇ ਪੰਜਾਬ ਦੇ ਸਾਰੇ ਭਰਾਵਾਂ ਨੂੰ, ਇਹ ਗੁਰਪ੍ਰੀਤ ਕੋਲੋਂ ਸਿੱਖੋ। ਇਹ ਫਸ ਗਿਆ, ਇਹ ਗਲਤੀ ਅਸੀਂ ਨਾ ਕਰੀਏ। ਇਹਦੇ ਬਾਪੂ ਦਾ ਕੀ ਹਾਲ ਸੀ, ਮਾਤਾ ਦਾ, ਘਰ ਦੇ ਬਜ਼ੁਰਗਾਂ ਦਾ ਕੀ ਹਾਲ ਸੀ।
बताकर और जो आपका लड़का वापस आया, उसका क्या नाम है, कहाँ पे फंसा था, क्या कहना चाहते हैं?
ਮੇਰਾ ਨਾਮ ਬਲਕਾਰ ਸਿੰਘ ਜੀ। ਮੇਰਾ ਬੇਟਾ ਗੁਰਪ੍ਰੀਤ ਸੀ ਜੋ ਬਾਹਰ ਫਸਿਆ ਹੋਇਆ ਹੈ ਜੀ, ਤੇ ਕੋਈ ਥੋੜ੍ਹੇ ਦਿਨਾਂ 'ਚ ਹੁਣ ਘਰ ਆਇਆ ਜੀ। ਮੈਂ ਮੰਤਰੀ ਸਾਹਿਬ ਨਾਲ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਆਪਣੀ ਕੋਸ਼ਿਸ਼ ਕਰਕੇ ਮੇਰੇ ਬੇਟੇ ਨੂੰ ਵਾਪਸ ਘਰ ਲਿਆ ਦਿੱਤਾ ਜੀ। ਬਸ ਬਹੁਤ ਬਹੁਤ ਧੰਨਵਾਦ ਹੈ ਜੀ, ਜਿੰਨੀ ਕੁ ਉਹਨਾਂ ਮਿਹਨਤ ਕਰਕੇ ਮੇਰੇ ਬੱਚੇ ਨੂੰ ਵਾਪਸ ਲਿਆਂਦਾ ਜੀ। ਮੇਰੇ ਕੋਲ ਇਹ ਲੱਭੀ ਨਹੀਂ ਹੋਰ ਹੈਗੇ ਜੀ।